ਆ ਗੁਰਦੁਆਰਾ Pind Balwarh ਕਾਰ ਸੇਵਾ ਚੱਲ ਰਹੀ ਹੈ। ਇੱਧਰ ਵਿਖਾਉਣੇ ਆ ਤੁਹਾਨੂੰ ਕਾਰ ਸੇਵਾ ਆ ਚੱਲ ਰਹੀ ਹੈ। ਮਿਸਤਰੀ ਸਿੰਘ ਲੱਗ ਰਹੇ ਨੇ ਇੱਧਰ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆਹ ਕਾਰ ਸੇਵਾ ਚੱਲ ਰਹੀ ਹੈ ਇੱਧਰ ਵੇਖੋ। ਵਾਹਿਗੁਰੂ, ਆ ਮਿਸਤਰੀ ਸਿੰਘ ਲੱਗ ਰਹੇ ਨੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, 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 ਵਾਹਿਗੁਰੂ। ਆ ਪਾਣੀ ਵਾਲੀ ਨਾਲੀ ਬਣਾ ਰਹੇ ਨੇ ਬਾਬੇ ਕਾਰ ਵਾਲੇ Pind Balwarh। Waheguru, Satnam Waheguru, Satnam Waheguru, Satnam Waheguru. ਆ ਜਥੇਦਾਰ ਬਾਬਾ ਜੀ ਖੜੇ ਨੇ, ਬਾਬਾ ਖਾਂਗ, ਬਾਬਾ ਗੁਰਦੇਵ ਸਿੰਘ ਜੀ ਪਿੰਡ ਖਾਂਗ ਵਾਲੇ। ਵਾਹਿਗੁਰੂ, ਵਾਹਿਗੁਰੂ। ਆ ਵੇਖੋ ਇੱਧਰ ਪੱਥਰ ਵਾਲੀ ਮਸ਼ੀਨ ਚੱਲ ਰਹੀ ਹੈ, ਪੱਥਰ ਚੀਰ ਰਹੇ ਨੇ ਅੰਦਰ, ਪੱਥਰ ਲੱਗਣਾ ਦੀਵਾਨ ਹਾਲ 'ਚ। ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਪ੍ਰਧਾਨ ਜੀ ਖੜੇ ਨੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਆ ਮਿਸਤਰੀ ਸਿੰਘ ਲੱਗ ਰਿਹਾ ਪੱਥਰ ਚੀਰਨ। ਵਾਹ, ਕਿਆ ਬਾਤ ਹੈ। ਸਤਿਨਾਮ ਵਾਹਿਗੁਰੂ। ਆ ਪੱਥਰ ਚੀਰ ਚੀਰ ਵੇਖੋ ਕਿਵੇਂ ਤਹਿਆਂ ਲਾਈਆਂ ਨੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇੱਧਰ ਸੇਵਾਦਾਰ ਆ ਵੇਖੋ, ਸੇਵਾ ਕਰ ਰਹੇ ਨੇ, ਕਾਰ ਸੇਵਾ ਚੱਲ ਰਹੀ ਹੈ। ਆ ਜਥੇਦਾਰ ਸਾਹਿਬ ਕਿੱਧਰ ਬੈਠੇ ਨੇ। ਵਾਹਿਗੁਰੂ, ਦਰਬਾਰ ਸਾਹਿਬ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆਹ ਵੇਖੋ ਮਸ਼ੀਨ ਖੜੀ ਹੈ ਇੱਧਰ, ਮਿਕਸਚਰ ਮਸ਼ੀਨ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਲੰਗਰ ਹਾਲ ਆ, ਬੀਬੀਆਂ ਸੇਵਾ ਕਰ ਰਹੀਆਂ ਲੰਗਰ ਦਾ ਇੱਧਰ। ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆਓ ਵਾਹਿਗੁਰੂ, ਆਹ ਸਮਾਨ ਲੱਦ ਰਹੇ ਨੇ ਸੇਵਾਦਾਰ। ਵਾਹਿਗੁਰੂ, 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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆ ਵੇਖੋ ਮਾਈਆਂ ਸੇਵਾ ਕਰ ਰਹੀਆਂ ਲੰਗਰ ਹਾਲ, ਲੰਗਰ ਪੱਕ ਰਿਹਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸੇਵਾਦਾਰ ਸੇਵਾ ਕਰ ਰਹੇ ਇੱਧਰ। ਵਾਹਿਗੁਰੂ, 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 ਸਤਿਨਾਮ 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 ਵਾਹਿਗੁਰੂ, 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 ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬਾਬਾ ਜੀ, ਐ ਨਾ ਕਰੋ, ਧੱਕਾ ਨਾ ਕਰੋ, ਐਨੇ ਸੇਵਾ ਕਰਾ ਕੇ। ਸਤਿਨਾਮ ਵਾਹਿਗੁਰੂ।